ਹਾਂਜੀ ਵੈਦ ਜੀ, ਕੋਈ ਉਹ ਜਾਣਕਾਰੀ ਦਿਓ ਜਿਹੜੀ ਬੱਚਿਆਂ ਲਈ ਲਾਹੇਵੰਦ ਹੋਵੇ, ਜਿਹੜਾ ਬੱਚਿਆਂ ਨੂੰ ਸੋਕੜਾ ਰੋਗ।
ਕਹਿੰਦੇ ਗਲ ਹੋ ਗਿਆ, ਉਹ ਆਪਣਾ ਜਿਹੜਾ ਤਾਲੂ ਹੁੰਦਾ ਉਹ ਥੋੜਾ ਜਿਹਾ ਹੇਠਾਂ ਹੋ ਜਾਂਦਾ ਹੈ। ਉਹਦੇ ਨਾਲ ਜਵਾਕਾਂ ਨੂੰ ਲੈਟਰਿਨ ਲੱਗ ਜਾਣਗੀਆਂ, ਉਹ ਛਿੱਦੀਆਂ ਜੀਆਂ ਚਿੱਟੀਆਂ ਜੀਆਂ ਵਾਲੀਆਂ ਲੈਟਰੀਨਾਂ ਕਰਨ ਲੱਗ ਜਾਂਦਾ। ਫਿਰ ਉਹ ਜਵਾਕ ਖਾਣੋਂ ਪੀਣੋਂ ਹਟ ਜਾਂਦਾ, ਰਿਹਾੜ ਕਰਨ ਲੱਗ ਜਾਂਦਾ। ਜਦੋਂ ਦੁੱਧ ਚੁੰਘਦਾ, ਉਹ ਤਾਲੂਆ ਨੀਵਾਂ ਹੋਣ ਨਾਲ ਉਹਦੇ ਦੁੱਖ ਲੱਗਦਾ, ਉਹ ਉੱਥੇ ਦੁੱਧ ਛੱਡ ਦਿੰਦਾ, ਫਿਰ ਉਹ ਰੋਈ ਜਾਂਦਾ, ਆਪਦੀ ਮਾਂ ਦਾ ਦੁੱਧ ਨਹੀਂ ਚੁੰਘਦਾ। ਉਸ ਵਾਸਤੇ ਉਹਦੇ ਸਿਰ ਦੇ ਉੱਤੇ ਆਪਾਂ ਜਿੱਥੇ ਵਿਚਾਲੇ ਤਾਲੂਆ ਹੁੰਦਾ, ਉੱਥੋਂ ਉੱਤੇ ਹੱਥ ਰੱਖ ਕੇ ਦੇਖੀਏ, ਬਿਲਕੁਲ ਪੋਲਾ, ਤਾਂ ਉੱਥੋਂ ਪਤਾ ਲੱਗੂ। ਜੇ ਤਾਂ ਉਹ ਹਿੱਲਦਾ ਥੱਲਿਓਂ ਤਾਂ ਉਹ ਠੀਕ ਹੈ। ਜਦੋਂ ਹਿੱਲਣੋਂ ਹਟ ਗਿਆ, ਟੋਆ ਪੈ ਗਿਆ, ਉਹ ਫਿਰ ਤਾਲੂਆ ਡਿੱਗ ਜਾਂਦਾ, ਫਿਰ ਉਹ ਤਾਲੂ ਨੂੰ ਚੱਕਿਆ ਜਾ ਸਕਦਾ। ਆਪਾਂ ਫਰਜ਼ ਕਰੋ ਵੀ ਇੱਕ ਡੱਕਾ ਲੈ ਲਓ, ਡੱਕੇ ਦੇ ਉੱਤੇ ਰੂੰ ਲਪੇਟ ਲਓ, ਰੂੰ ਦੇ ਉੱਤੇ ਨਾਲ ਗਲੈਸਰੀਨ ਲਾ ਕੇ ਉਹਦਾ ਹੌਲੀ ਕੁ ਦੇਣੇ ਤਾਂ ਨੂੰ ਚੱਕ ਦਿਓ, ਜਾਂ ਉਂਗਲੀ ਤੇ ਲਾ ਕੇ ਵੀ ਉਹ ਤਾਂ ਚੱਕਿਆ ਜਾ ਸਕਦਾ। ਉਂਗਲੀ ਤੇ ਤਾਂ ਨਹੀਂ ਦੱਸਦੇ ਆਪਾਂ, ਕਹਿੰਦੇ ਵੀ ਕਈ ਵਾਰੀ ਨਹੁੰ ਹੁੰਦਾ, ਨਹੁੰ ਲੱਗਣੇ ਇਨਫੈਕਸ਼ਨ ਹੋ ਸਕਦੀ ਹੈ। ਇਸ ਵਾਸਤੇ ਡੱਕਾ ਲੈ ਕੇ ਡੱਕੇ ਤੇ ਰੂੰ ਲਪੇਟ ਕੇ ਫਿਰ ਉਹਦੇ ਨਾਲ ਤਾਂ ਨੂੰ ਚੱਕ ਦਿਓ। ਉਹਦੇ ਨਾਲ ਤੁਹਾਡਾ ਜਵਾਕ ਸ਼ਾਮ ਤੱਕ ਹੀ ਪਤਾ ਲੱਗ ਜੂ। ਸਵੇਰ ਸ਼ਾਮ ਦੋ ਵਾਰੀ ਚੱਕੋ, ਸ਼ਾਮ ਤੱਕ ਉਹਦੇ ਨਾਲ ਰਿਜ਼ਲਟ ਮਿਲ ਜੂ। ਉਹ ਦੁੱਧ ਚੁੰਘਣ ਲੱਗ ਜੂ, ਰੋਣ ਘੱਟ ਲੱਗ ਜੂ, ਲਾਈਟਾਂ ਵੀ ਹਟ ਜਾਣਗੀਆਂ, ਰਿਹਾੜ ਹਟ ਜੂਗਾ। ਇਹ ਹੁੰਦਾ ਜੀ ਗਲ ਦਾ, ਇਹ ਗਲ ਦੀ ਬਿਮਾਰੀ ਤੋਂ ਹੈ।
ਠੀਕ ਹੈ ਜੀ।